ਮਾਨ ਸਾਹਿਬ, ਕੁਝ ਗੱਲਾਂ ਤੁਹਾਡੇ ਨਾਲ ਕਰਨੀਆਂ, ਕਿਉਂਕਿ ਤੁਸੀਂ ਇਮਾਨਦਾਰ ਹੋ, ਕੱਟੜ ਇਮਾਨਦਾਰ ਹੋ। ਬੇਸ਼ੱਕ ਕੁਝ ਲੋਕਾਂ ਨੇ ਕਹਿਣਾ ਕਿ ਭਾਈ ਤੇਰੀ ਤਾਂ ਔਕਾਤ ਹੀ ਨਹੀਂ ਹੈ ਕਿ ਤੁਸੀਂ ਮੁੱਖ ਮੰਤਰੀ ਦੇ ਨਾਲ ਗੱਲਬਾਤ ਕਰ ਸਕੋ, ਪਰ ਯਾਦ ਕਰੋ ਵੇਲਾ ਜਦੋਂ ਆਪਾਂ ਵੱਟਾਂ ਤੇ ਬੈਠ ਕੇ ਰੋਟੀਆਂ ਖਾਂਦੇ ਹੁੰਦੇ ਸੀ ਹੱਥਾਂ ਤੇ ਰੱਖ ਕੇ। ਮੇਰੇ ਖਿਆਲ 'ਚ ਤੁਹਾਨੂੰ ਯਾਦ ਨਹੀਂ ਹੋਣਾ, ਪਰ ਸਾਨੂੰ ਯਾਦ ਹੈ ਕਿ ਉਸ ਸਮੇਂ ਇੱਕ ਵਾਰ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਮਨੀ ਚੋਣ ਸੀ ਤਲਵੰਡੀ ਸਾਬੋ ਵਾਲੀ ਸਾਈਡ ਤੇ, ਉੱਥੇ ਵੀ ਆਪਾਂ ਬਾਹਰ ਬੈਠ ਕੇ ਪਾਰਟੀ ਦੇ ਨੈਸ਼ਨਲ ਕਨਵੀਨਰ ਜਿਹੜੇ ਹੈਗੇ ਨੇ ਅਰਵਿੰਦ ਕੇਜਰੀਵਾਲ ਜੀ, ਆਪਾਂ ਉਦੋਂ ਵੀ ਉਹ ਪਾਸੇ ਵੱਟਾਂ ਜਾਂ ਤੇ ਖਾਲਿਆਂ ਜਾਂ ਤੇ ਬੈਠ ਕੇ ਰੋਟੀ ਖਾਧੀ ਸੀ ਹੱਥਾਂ ਤੇ ਰੱਖ ਕੇ, ਤੇ ਉਹਦੀਆਂ ਫੋਟੋਆਂ ਕਰਕੇ ਵੀ ਪਾਈਆਂ ਸੀਗੀਆਂ ਕਿ ਭਾਈ ਅਸੀਂ ਤਾਂ ਆਮ ਲੋਕ ਹੈ, ਇਮਾਨਦਾਰ ਲੋਕ ਹੈ, ਆਮ ਲੋਕ ਹੈ, ਅਸੀਂ ਰਾਜਨੀਤੀ ਕਰਨ ਨਹੀਂ ਸਿਖਾਉਣ ਆਏ ਹਾਂ। ਤੇ ਗੱਲਾਂ ਬਾਤਾਂ ਤੁਹਾਡੇ ਨਾਲ ਹੋਰ ਕਰਨੀਆਂ ਮੈਂ। ਆ ਮੇਰੇ ਹੱਥ 'ਚ ਡੋਰ ਹੈ, ਚਾਈਨਾ ਡੋਰ ਕਹਿੰਦੇ ਇਹਨੂੰ। ਇਹ ਚਾਈਨਾ ਡੋਰ ਹੈ ਜੀ, ਇਹ ਮੇਰੇ ਹੱਥ 'ਚ। ਹਾਂ, ਹੁਣ ਤੁਸੀਂ ਕਹੋਗੇ ਕਿ ਇਹ ਭਾਈ ਤੇਰੇ ਹੱਥ 'ਚ ਹੈ ਤੇ ਤੂੰ ਲੈ ਕੇ ਆਇਆ ਹੋਏਗਾ। ਇਹ ਮੈਂ ਕੋਠੇ ਤੋਂ ਲਾਹ ਕੇ ਲੈ ਕੇ ਆਇਆ ਇਕੱਠੀ ਕਰਕੇ। ਕਿਸੇ ਦਾ ਪਤੰਗ ਕੱਟਿਆ ਗਿਆ ਸੀ ਤੇ ਉਹ ਪਤੰਗ ਤਾਂ ਅੜ ਗਿਆ ਵਿੱਚ ਦਰਖਤ ਦੇ, ਪਾਟ ਗਿਆ, ਤੇ ਮੈਂ ਡੋਰ ਇਕੱਠੀ ਕਰਕੇ ਲੈ ਕੇ ਆਇਆ। ਤੇ ਮੈਨੂੰ ਮਹਿਸੂਸ ਹੋਇਆ ਕਿ ਇਹਦੇ ਬਾਰੇ ਗੱਲ ਕਰਨੀ ਚਾਹੀਦੀ ਹੈ ਕਿ ਇਹ ਇੰਨੀ ਕੁ ਮਜ਼ਬੂਤ ਹੈ ਕਿ ਇਨ ਇਨਸਾਨੀ ਜਿਹੜਾ ਹੈਗਾ ਅੰਗ ਜਾਂ ਇਨਸਾਨੀ ਜਿਸਮ ਨੂੰ ਆਸਾਨੀ ਦੇ ਨਾਲ ਇਹ ਕੱਟ ਕੱਟ ਸਕਦੀ ਹੈ। ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਖਬਰਾਂ ਵੀ ਆ ਰਹੀਆਂ ਕਿ ਕਿਤੇ ਕੋਈ ਲੇਡੀਜ਼, ਕਿਤੇ ਕੋਈ ਜੈਂਟਸ, ਕਿਤੇ ਕੋਈ ਬੱਚਾ ਚਾਈਨਾ ਡੋਰ ਦੀ ਵਜ੍ਹਾ ਕਰਕੇ ਉਹ ਇਸ ਦੁਨੀਆ ਤੋਂ ਚਲਾ ਗਿਆ। ਸਾਡੇ ਮੋਗੇ ਵੀ ਕੱਲ੍ਹ ਇੱਕ ਵਾਰਦਾਤ ਹੋਈ, ਘਟਨਾ ਘਟੀ ਹੈ, ਬਚ ਗਿਆ ਬੱਚਾ। ਸਾਡੀਆਂ ਦੁਆਵਾਂ ਨੇ ਕਿ ਪਰਮਾਤਮਾ ਉਹਨੂੰ ਲੰਮੀ ਉਮਰ ਬਖਸ਼ੇ, ਕਿਉਂਕਿ ਮਾਂ-ਬਾਪ ਦਾ ਇੱਕ ਸਹਾਰਾ ਹੁੰਦਾ ਨੇ। ਜਦੋਂ ਅਸੀਂ ਬੱਚਿਆਂ ਨੂੰ ਪਾਲ ਪੋਸ ਕੇ ਵੱਡੇ ਕਰਦੇ ਹਾਂ, ਤੁਹਾਨੂੰ ਵੀ ਪਤਾ ਹੈ, ਤੁਸੀਂ ਵੀ ਬਾਲ ਬੱਚੇ ਵਾਲੇ ਹੋ, ਤੁਸੀਂ ਤੁਸੀਂ ਕੋਈ ਅਣਜਾਣ ਨਹੀਂ ਹੋ ਇਹਨਾਂ ਦੁੱਖਾਂ ਤੋਂ। ਮੈਨੂੰ ਇਹ ਵੀ ਪਤਾ ਕਿ ਨਾ ਤਾਂ ਤੁਸੀਂ ਹੁਣ ਤੱਕ ਕਿਸੇ ਕ੍ਰੈਸ਼ਰ 'ਚ ਹਿੱਸਾ ਪਾਇਆ, ਨਾ ਤੁਸੀਂ ਕਿਸੇ ਹੋਟਲ ਦੇ ਵਿੱਚ ਹਿੱਸਾ ਪਾਇਆ, ਨਾ ਤੁਸੀਂ ਕਿਸੇ ਰੇਤਾ ਦੇ ਵਿੱਚ ਹਿੱਸਾ ਪਾਇਆ। ਤੁਸੀਂ ਇਹ ਨਹੀਂ ਕੀਤਾ ਕੰਮ, ਬਿਲਕੁਲ ਨਹੀਂ ਕੀਤਾ। ਤੁਸੀਂ ਕੋਈ ਵੀ ਆਪਾਂ ਕਹਿ ਸਕਦੇ ਹਾਂ ਕਿ ਗਲਤ ਕੰਮ ਨਹੀਂ ਕੀਤਾ, ਪਰ ਕੀਤਾ ਕੀ ਹੈ ਪੰਜਾਬ ਲਈ, ਉਹ ਵੀ ਤਾਂ ਦੱਸੋ ਨਾ।
ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਹੁਣ ਆਹ ਡੋਰ ਹੈ, ਚਾਈਨਾ ਡੋਰ ਹੈ। ਮੈਂ ਯੁੱਧ ਨਸ਼ਿਆਂ ਵਿਰੁੱਧ ਤਾਂ ਗੱਲ ਕੀਤੀ ਹੈ ਕਿ ਚਲੋ ਉਹ ਤਾਂ ਸਾਨੂੰ ਨਹੀਂ ਪਤਾ ਲੱਗਦਾ ਕਿ ਭਾਈ ਅੰਦਰ ਖਾਤੇ ਵਿਕ ਜਾਂਦਾ, ਜੇਬ 'ਚ ਪਾਇਆ ਥੋੜ੍ਹੀ ਜਿਹੀ ਚੀਜ਼ ਹੁੰਦੀ ਹੈ, ਨਹੀਂ ਮਹਿਸੂਸ ਹੁੰਦਾ ਜਾਂ ਨਹੀਂ ਪਤਾ ਲੱਗਦਾ, ਪ੍ਰਸ਼ਾਸਨ ਤੋਂ ਵੀ ਉਹ ਓਹਲਾ ਰੱਖਿਆ ਜਾਂਦਾ ਉਹਦੇ ਉੱਤੇ। ਪਰ ਇਹ ਜਿਹੜੀ ਡੋਰ ਹੈ, ਇਹਦੇ ਨਾਲ ਪਤੰਗ ਸ਼ਰੇਆਮ ਸਾਰੇ ਪੰਜਾਬ ਦੇ ਵਿੱਚ ਉੱਡ ਰਹੇ, ਪੂਰੇ ਪੰਜਾਬ 'ਚ। ਇਹ ਤਾਂ ਕਿਸੇ ਤੋਂ ਛੁਪਿਆ ਨਹੀਂ ਹੈ। ਇੱਥੇ ਇੱਕ ਗੱਲ ਮੈਂ ਹੋਰ ਕਰਾਂਗਾ ਮਾਨ ਸਾਹਿਬ, ਇੱਥੇ ਅਸੀਂ ਮਾਂ ਪਿਓ ਵੀ ਜ਼ਿੰਮੇਵਾਰ ਔਰ ਸਾਨੂੰ ਵੀ ਇਹਦੀ ਸਜ਼ਾ ਮਿਲਣੀ ਚਾਹੀਦੀ। ਮਾਂ ਪਿਓ ਜ਼ਿੰਮੇਵਾਰ ਕਿਉਂ? ਕਿ ਸਾਨੂੰ ਪਤਾ ਹੈ ਕਿ ਇਹ ਡੋਰ ਘਾਤਕ ਹੈ, ਪਰ ਫਿਰ ਵੀ ਅਸੀਂ ਆਪਦੇ ਬੱਚੇ ਨੂੰ ਰੋਕਦੇ ਨਹੀਂ ਕਿ ਭਾਈ ਤੂੰ ਇਸ ਡੋਰ ਦੇ ਨਾਲ ਪਤੰਗ ਨਹੀਂ ਚੜਾਉਣਾ। ਕਿਉਂ ਨਹੀਂ ਰੋਕਦੇ? ਕਿਉਂਕਿ ਸਾਨੂੰ ਸਾਡਾ ਕਿਹੜਾ ਕੋਈ ਨੁਕਸਾਨਿਆ ਗਿਆ ਜਾਂ ਸਾਡਾ ਕਿਹੜਾ ਕੋਈ ਨੁਕਸਾਨ ਹੋਇਆ। ਨੁਕਸਾਨ ਤਾਂ ਲੋਕਾਂ ਦੇ ਹੋਏ ਨੇ, ਨੁਕਸਾਨ ਤਾਂ ਜਿਨ੍ਹਾਂ ਦੇ ਹੋਏ ਨੇ ਉਹਨਾਂ ਦੇ ਹੋਏ ਨੇ, ਅਸੀਂ ਤਾਂ ਘਰੋਂ ਘਰੇ ਬੈਠੇ ਹਾਂ। ਪਰ ਜਿਸ ਦਿਨ ਸਾਡਾ ਹੋ ਗਿਆ ਉਸ ਦਿਨ ਅਸੀਂ ਵੀ ਪਿੱਟਾਂਗੇ, ਦੁਹੱਥਰਾ ਮਾਰਾਂਗੇ ਕਿ ਭਾਈ ਇਹਨੂੰ ਬੰਦ ਹੋਣਾ ਚਾਹੀਦਾ। ਪਰ ਕੀ ਕਿਸੇ ਮਾਂ-ਬਾਪ ਨੇ ਆਪਣੇ ਬੱਚਿਆਂ ਨੂੰ ਇਹ ਤੋਂ ਵਰਜਿਆ? ਲੱਗਦਾ ਨਹੀਂ ਕਿ ਕਿਸੇ ਨੇ ਵਰਜਿਆ ਹੋਊਗਾ। ਹਰ ਕੋਠੇ ਤੇ ਪਤੰਗ ਚੜ੍ਹ ਰਹੇ ਨੇ। ਪੰਜਾਬ ਦੇ ਬਹੁਤਾਤ ਘਰਾਂ ਦੇ ਵਿੱਚ ਪਤੰਗਬਾਜ਼ੀ ਹੋ ਰਹੀ ਹੈ ਔਰ ਕਿਹਦੇ ਨਾਲ ਹੋ ਰਹੀ ਹੈ? ਆ ਆਤਮਘਾਤੀ ਡੋਰ ਦੇ ਨਾਲ। ਕੁਛ ਨਾ ਕਰੋ। ਅਸੀਂ ਨਹੀਂ ਕਹਿੰਦੇ ਕਿ ਤੁਹਾਨੂੰ ਪਤਾ ਹੈ ਕਿ ਭਾਈ ਕੌਣ ਵੇਚਦਾ ਕੌਣ ਨਹੀਂ ਵੇਚਦਾ। ਕੁਛ ਨਾ ਕਰੋ। ਜਿਹੜੇ ਕੋਠੇ ਤੇ ਪਤੰਗ ਬੱਚਾ ਉਡਾ ਰਿਹਾ ਹੈ, ਕਿਉਂਕਿ ਮੈਂ ਆਪਣੇ ਅੱਖੀਂ ਦੇਖੀ ਗੱਲ ਕਰ ਰਿਹਾ ਕਿ ਉਹ ਬੱਚੇ ਵੀ ਨਹੀਂ ਹੈ ਕਈ ਬਹੁਤ ਬਹੁਤਾਤ ਦੇ ਵਿੱਚ ਉਹ ਜਵਾਨ ਨੇ ਜਿਹੜੇ ਪਤੰਗ ਉਡਾ ਰਹੇ ਨੇ। ਤੁਸੀਂ ਉਹਨਾਂ ਕੋਲੇ ਜਾਓ, ਪ੍ਰਸ਼ਾਸਨ ਉਹਨਾਂ ਕੋਲੇ ਜਾਵੇ, ਪੁਲਿਸ ਪ੍ਰਸ਼ਾਸਨ ਉਹਨਾਂ ਕੋਲੇ ਜਾਵੇ, ਉਹਨਾਂ ਨੂੰ ਪਿਆਰ ਨਾਲ ਪੁੱਛੇ ਕਿ ਭਾਈ ਕਿਹੜੀ ਦੁਕਾਨ ਤੋਂ ਡੋਰ ਲੈ ਕੇ ਆਏ। ਜੇ ਤਾਂ ਉਹ ਦੱਸਦਾ ਨਾਲ ਜਾਂਦਾ ਤੇ ਬੜੀ ਵਧੀਆ ਗੱਲ ਹੈ। ਜੇ ਉਹ ਨਹੀਂ ਦੱਸਦਾ, ਨਹੀਂ ਦੱਸ ਪਾਉਂਦਾ ਕਿ ਭਾਈ ਮੈਂ ਫਲਾਨੀ ਦੁਕਾਨ ਤੋਂ ਲੈ ਕੇ ਆਇਆ, ਤੇ ਉਹਨੂੰ ਜੁਰਮਾਨਾ ਲਾਓ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਤਾਂ ਕਿ ਉਹਦੇ ਮਾਂ-ਬਾਪ ਜਾਂ ਉਹ ਖੁਦ ਇਹ ਮਹਿਸੂਸ ਕਰੇ ਕਿ ਭਾਈ ਮੈਂ ਇਹ ਗਲਤ ਕੰਮ ਨਹੀਂ ਕਰਨਾ। ਤੁਸੀਂ ਦਸ ਪੰਦਰਾਂ ਬੱਚਿਆਂ ਦੇ ਮਾਪਿਆਂ ਨੂੰ ਜੁਰਮਾਨਾ ਲਾਤਾ ਤੇ ਤਕਰੀਬਨ ਤਕਰੀਬਨ ਦੂਸਰੇ ਮਾਪਿਆਂ ਨੂੰ ਕੰਨ ਹੋ ਜਾਣਗੇ ਕਿ ਭਾਈ ਨਹੀਂ, ਇਹ ਥੋੜ੍ਹੇ ਜਿਹੇ ਆਨੰਦ ਲਈ, ਥੋੜ੍ਹੇ ਜਿਹੇ ਬੱਚਿਆਂ ਦੇ ਖੁਸ਼ ਹੋਣ 'ਤੇ ਸਾਨੂੰ ਖਰਚਾ ਪਵੇਗਾ, ਅਸੀਂ ਇਹ ਗਲਤੀ ਨਹੀਂ ਕਰਨੀ, ਉਹ ਆਪਣੇ ਆਪ ਰੋਕ ਲੈਣ।
ਨਸ਼ਾ ਚਲੋ ਆਪਣੇ ਵੱਸ ਨਹੀਂ ਹੈ, ਮੈਂ ਮੰਨਦਾ ਉਹ ਚੋਰੀ ਛੱਪੇ ਹੋ ਜਾਂਦਾ, ਉਹ ਪਰਦੇ ਨਾਲ ਹੋ ਜਾਂਦਾ, ਨਹੀਂ ਪਤਾ ਲੱਗਦਾ, ਪਰ ਇਹ ਤਾਂ ਸਰ ਸ਼ਰੇਆਮ ਸਾਰੇ ਪੰਜਾਬ ਦੇ ਵਿੱਚ ਪਤੰਗਬਾਜ਼ੀ ਹੋ ਰਹੀ ਹੈ ਨਾ। ਇੱਥੇ ਤਾਂ ਆਪਾਂ ਪਹੁੰਚ ਕਰ ਸਕਦੇ ਹਾਂ ਨਾ, ਕਰੀਏ ਇਹ ਪਹਿਲ ਕਦਮੀ ਕਰੀਏ। ਚਾਰ ਸਾਲ ਆਪਣੇ ਬੀਤ ਗਏ ਹੈ, ਇੱਕ ਲਾਸਟ ਸਾਲ ਰਹਿ ਗਿਆ। ਮਾਨ ਸਾਹਿਬ, ਕਿੰਨਾ ਕੁ ਚਿਰ ਆਪਾਂ ਬਾਦਲਾਂ ਨੂੰ, ਕਾਂਗਰਸੀਆਂ ਨੂੰ ਭੰਡ ਕੇ ਤੇ ਆਪਾਂ ਕੰਮ ਚਲਾਈ ਚੱਲਾਂਗੇ? ਤੁਹਾਡੇ ਤੋਂ ਬਹੁਤ ਉਮੀਦਾਂ ਨੇ। ਅਸੀਂ ਕਹਿੰਦੇ ਹਾਂ ਕਿ ਤੁਸੀਂ ਬਹੁਤ ਇਮਾਨਦਾਰ ਹੋ, ਤੁਹਾਡਾ ਕਿਸੇ ਵੀ ਚੀਜ਼ ਦੇ ਵਿੱਚ ਕੋਈ ਹਿੱਸਾ ਨਹੀਂ, ਨਾ ਤੁਹਾਡਾ ਕ੍ਰੈਸ਼ਰ 'ਚ ਹਿੱਸਾ ਹੈ, ਨਾ ਤੁਹਾਡਾ ਰੇਤਾ 'ਚ ਹਿੱਸਾ ਹੈ, ਨਾ ਤੁਹਾਡਾ ਬਜਰੀ 'ਚ ਹਿੱਸਾ ਹੈ, ਨਾ ਤੁਹਾਡਾ ਕਿਸੇ ਹੋਟਲ 'ਚ ਹਿੱਸਾ ਹੈ, ਨਾ ਕਿਸੇ ਢਾਬੇ 'ਚ ਹਿੱਸਾ ਹੈ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਹਿੱਸਾ ਪਾਇਆ, ਪਰ ਇਹ ਦੱਸੋ ਕਿ ਤੁਸੀਂ ਹੋਰ ਕੀਤਾ ਕੀ ਹੈ ਪੰਜਾਬ ਲਈ? ਬਿਆਨਬਾਜ਼ੀਆਂ ਤੋਂ ਇਲਾਵਾ, ਭਾਸ਼ਣਾਂ ਤੋਂ ਇਲਾਵਾ ਕੋਈ ਸਖਤਾਈ ਨਹੀਂ ਹੋਈ, ਕੋਈ ਸਖਤ ਕਦਮ ਨਹੀਂ ਚੁੱਕੇ। ਹਾਂ, ਇੱਕ ਕਦਮ ਜ਼ਰੂਰ ਤੁਸੀਂ ਚੁੱਕਦੇ ਹੋ ਕਿ ਜਿਹੜਾ ਤੁਹਾਨੂੰ ਸਵਾਲ ਕਰਦਾ ਹੈ ਸੋਸ਼ਲ ਮੀਡੀਆ ਤੇ ਖਾਸ ਕਰਕੇ, ਉਹਦਾ ਅਕਾਊਂਟ ਬੰਦ ਕਰਾ ਦਿੱਤਾ ਜਾਂਦਾ ਹੈ ਜਾਂ ਉੱਤੇ ਕੋਈ ਨਾ ਕੋਈ ਪਰਚਾ ਪਾ ਦਿੱਤਾ ਜਾਂਦਾ। ਇਹ ਵੀ ਬਹੁਤ ਵਧੀਆ ਤੁਸੀਂ ਕਰ ਰਹੇ ਹੋ। ਦੂਸਰੀਆਂ ਸਰਕਾਰਾਂ ਨੇ ਕਦੇ ਇਹ ਨਹੀਂ ਸੀ ਕੀਤਾ। ਯਾਦ ਕਰੋ ਦੋ ਹਜ਼ਾਰ ਚੌਦਾਂ ਪੰਦਰਾਂ ਚ ਜਦੋਂ ਅਸੀਂ ਸਟਾਰਟਿੰਗ ਕੀਤੀ ਸੀ ਤੁਹਾਡੇ ਨਾਲ, ਅਸੀਂ ਵੀ ਉਹਨਾਂ ਲੋਕਾਂ ਨੂੰ ਗਾਲਾਂ ਕੱਢਦੇ ਸੀ ਜਿਹੜੇ ਸਾਡੇ ਭੈਣ ਭਰਾ ਸੀ, ਜਿਹੜੇ ਅਕਾਲੀ ਕਾਂਗਰਸੀਆਂ ਦੇ ਸਪੋਰਟਰ ਸੀ, ਲੀਡਰ ਸੀ ਜਾਂ ਉਹਨਾਂ ਦੇ ਨਾਲ ਜਿਹੜੇ ਤੁਰਦੇ ਸੀ, ਅਸੀਂ ਉਹਨਾਂ ਨੂੰ ਗਾਲਾਂ ਕੱਢਦੇ ਸੀ। ਯਾਦ ਹੈ ਜਦੋਂ ਬਿਕਰਮ ਮਜੀਠੀਏ ਤੇ ਤਵਾ ਲਾਉਂਦੇ ਹੁੰਦੇ ਸੀਗੇ ਕਿ ਭਾਈ ਚਿੱਟੇ ਦਾ ਵਪਾਰੀ ਜਿਹੜਾ ਹੈਗਾ ਉਹ ਬਿਕਰਮ ਮਜੀਠੀਆ। ਚਲੋ ਬਾਅਦ ਚ ਤਾਂ ਉਹ ਆਪਣੇ ਨੈਸ਼ਨਲ ਕਨਵੀਨਰ ਉਹਨਾਂ ਤੋਂ ਮਾਫੀ ਮੰਗ ਕੇ ਲਿਖਤੀ ਰੂਪ ਦੇ ਵਿੱਚ ਬਹੁਤ ਪ੍ਰਚਾਰਿਆ ਸੀ ਇਹ ਕਿ ਭਾਈ ਜਿਹੜਾ ਚਿੱਟੇ ਦਾ ਪੂਰਾ ਉਤਪਾਦ ਚੱਲ ਰਿਹਾ, ਜਿਹੜਾ ਚਿੱਟੇ ਦਾ ਕਾਰੋਬਾਰ ਚੱਲ ਰਿਹਾ, ਉਹ ਸਾਰਾ ਮਜੀਠੀਏ ਦਾ ਚੱਲ ਰਿਹਾ। ਉਦੋਂ ਆਪਾਂ ਲੋਕਾਂ ਨੂੰ ਸੁਚੇਤ ਕਰਦੇ ਹੁੰਦੇ ਸੀ। ਯਾਦ ਹੀ ਹੈ ਤੁਹਾਨੂੰ ਸਾਰਾ ਕੁਝ, ਮੇਰੇ ਖਿਆਲ 'ਚ ਭੁੱਲੇ ਨਹੀਂ ਹੋਵੋਗੇ। ਬਹੁਤ ਗੱਲਾਂ ਸੀਗੀਆਂ ਜਿਹੜੀਆਂ ਕਰਨ ਵਾਲੀਆਂ, ਪਰ ਮੈਂ ਉੱਧਰ ਨਹੀਂ ਜਾਵਾਂਗਾ। ਆਹ ਜਿਹੜੀ ਗੱਲ ਇੱਕ ਬੇਨਤੀ ਹੈ ਕਿ ਚਾਈਨਾ ਡੋਰ ਪੰਜਾਬ ਦੇ ਵਿੱਚ ਵਿਕ ਰਹੀ ਹੈ, ਘਰ ਘਰ ਇਹ ਪਹੁੰਚ ਚੁੱਕੀ ਹੈ, ਪੂਰੇ ਪੰਜਾਬ ਦੇ ਵਿੱਚ ਇਹਦੀ ਵਰਤੋਂ ਕੀਤੀ ਜਾ ਰਹੀ ਹੈ। ਇਹਨੂੰ ਕਿਰਪਾ ਕਰਕੇ ਰੋਕੋ, ਪ੍ਰਸ਼ਾਸਨ ਨੂੰ ਕਹੋ ਸਖਤਾਈ ਕਰੇ। ਦੁਕਾਨਾਂ ਦਾ ਤੁਹਾਨੂੰ ਨਹੀਂ ਪਤਾ ਲੱਗਦਾ, ਚਲੋ ਠੀਕ ਹੈ, ਦੁਕਾਨਾਂ ਚੋਰੀ ਛੁਪੇ ਵੇਚਦੇ ਹੋਣਗੇ, ਪਰ ਜਿਹੜੇ ਪਤੰਗ ਉਡਾ ਰਹੇ ਨੇ ਉਹਨਾਂ ਤੋਂ ਤਾਂ ਆਪਾਂ ਜਾਣਕਾਰੀ ਲੈ ਸਕਦੇ ਹਾਂ। ਜੇ ਉਹ ਜਾਣਕਾਰੀ ਨਹੀਂ ਦਿੰਦੇ, ਉਹ ਨਹੀਂ ਪਤਾ ਟਿਕਾਣਾ ਦੱਸਦੇ ਕਿ ਭਾਈ ਕਿਹੜੀ ਦੁਕਾਨ ਤੋਂ ਲੈ ਕੇ ਆਂਦੀ ਹੈ, ਤਾਂ ਉਹਨਾਂ ਨੂੰ ਜੁਰਮਾਨੇ ਠੋਕੋ, ਆਪੇ ਪਤਾ ਲੱਗ ਜੂਗਾ ਕਿ ਬਦਲਾਵ ਕਿਹਨੂੰ ਕਹਿੰਦੇ ਆ। ਧੰਨਵਾਦ ਜੀ।